ਨੋਟਬੰਦੀ ਕਾਰਨ ਲੋਕਾਂ ਨੂੰ ਭਾਰੀ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਉੱਥੇ ਹੀ ਉੱਤਰ ਪ੍ਰਦੇਸ਼ ਦੇ ਅਲੀਗੜ੍ਹ 'ਚ ਇੱਕ ਵਿਅਕਤੀ ਨੇ ਪੈਸਿਆਂ ਦੀ ਤੰਗੀ ਦੇ ਚੱਲਦੇ ਆਪਣੀ ਨਸਬੰਦੀ ਕਰਵਾ ਲਈ। ਦਰਅਸਲ ਜਨਸੰਖਿਆ ਕੰਟਰੋਲ ਕਰਨ ਦੇ ਲਈ ਸਰਕਾਰ ਵੱਲੋਂ ਉਤਸ਼ਾਹਿਤ ਕੀਤਾ ਜਾਂਦਾ ਹੈ, ਜਿਸ ਦੇ ਤਹਿਤ ਨਸਬੰਦੀ ਕਰਵਾਉਣ ਵਾਲੇ ਮਰਦਾਂ ਨੂੰ 2000 ਰੁਪਏ ਤੇ ਔਰਤਾਂ ਨੂੰ 1400 ਰੁਪਏ ਦਿੱਤੇ ਜਾਂਦੇ ਨੇ। ਪੂਰਨ ਮੁਤਾਬਿਕ ਜਦੋਂ ਉਹਨਾਂ ਨੂੰ ਕਿਸੇ ਪਾਸਿਓਂ ਵੀ ਪੈਸਿਆਂ ਦੀ ਮਿਲਣ ਦੀ ਉਮੀਦ ਨਾ ਦਿਖੀ ਤਾਂ ਉਸ ਵੱਲੋਂ ਇਹ ਕਦਮ ਚੁੱਕਿਆ ਗਿਆ।
नोट जो बंद होकर के कागज मैं परेशान हो गया हूँ। मैंने सुनी ऐसा है कि अस्पताल से वो नसबंदी आ रही है, लेकिन मुझ पर पैसे नहीं थे, न ज़मीन है न जायदाद, कुछ भी नहीं है। लेकिन मैंने नसबंदी जनानी के बजाय मैंने स्वयं की गई। और नोट मिलते नहीं, काम धंधा करने जाऊँ वहाँ बंधे हुए देते, कोई खुला भी नहीं देता है, तो जा वजह से मैंने नसबंदी की कराई थी।
ਪੂਰਨ ਸ਼ਰਮਾ ਮਿਸਤਰੀ ਦਾ ਕੰਮ ਕਰਦਾ ਹੈ ਤੇ ਉਸਦੇ ਦੋ ਮੁੰਡੇ ਤੇ ਇੱਕ ਕੁੜੀ ਹੈ। Bureau report, Jagbani TV.